ਰੀਲਾਂ ਦਾ ਅਜਿਹਾ ਭੂਤ ਸਵਾਰ ਸੀ ਕਿ ਪਹਿਲਾਂ ਆਪਦੇ ਪ੍ਰੇਮੀ ਨਾਲ ਮਿਲ ਕੇ ਆਪਦੇ ਪਤੀ ਨੂੰ ਮਾਰਿਆ, ਫਿਰ ਉਸੇ ਕੋਲ ਬੈਠ ਕੇ ਉਸੇ ਕਮਰੇ ਦੇ ਵਿੱਚ ਪ੍ਰੇਮੀ ਨਾਲ ਸੰਬੰਧ ਬਣਾਏ। ਫਿਰ ਪੁਲਿਸ ਜਾਂਚ 'ਚ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਆ, ਜਿਸ 'ਚ ਪ੍ਰੇਮੀ ਮੋਟਰਸਾਈਕਲ ਚਲਾ ਰਿਹਾ ਤੇ ਮ੍ਰਿਤ ਪਤੀ ਵਿਚਕਾਰ ਆ ਤੇ ਪਤਨੀ ਉਸ ਨੂੰ ਮੋਟਰਸਾਈਕਲ ਦੇ ਪਿੱਛੇ ਫੜ ਕੇ ਬੈਠੀ ਹੋਈ ਆ, ਤੇ ਫਿਰ ਇਹਨਾਂ ਦੋਨਾਂ ਦੇ ਦੁਆਰਾ ਉਸ ਨੂੰ ਇਸ ਨਾਲੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਤੇ ਵਾਪਸ ਚਲੇ ਜਾਂਦੇ ਨੇ। ਸਾਹਿਲ ਤੇ ਮੁਸਕਾਨ ਵਰਗਾ ਇੱਕ ਅਜਿਹਾ ਕੇਸ ਜਿਸ ਨੇ ਪੂਰੇ ਦੇਸ਼ ਦੀ ਰੂਹ ਕੰਬਾ ਕੇ ਰੱਖਤੀ। ਰਬੀਨਾ ਨਾਂ ਦੀ ਇੱਕ ਲੜਕੀ ਆਪਦੇ ਪੜੋਸ 'ਚ ਹੀ ਰਹਿੰਦੇ ਇੱਕ ਯੂਟਿਊਬਰ ਨੂੰ ਘਰ 'ਚ ਬੁਲਾਉਂਦੀ ਆ। ਦੋਨਾਂ 'ਚ ਸਰੀਰਕ ਸੰਬੰਧ ਬਣਦੇ ਨੇ, ਪਰ ਇੰਨੇ 'ਚ ਪਤੀ ਘਰ ਆ ਗਿਆ। ਉਸਨੇ ਆਪਦੀ ਪਤਨੀ ਨੂੰ ਕਿਸੇ ਹੋਰ ਦੇ ਨਾਲ ਇਸ ਆਪੱਤੀਜਨਕ ਹਾਲਤ ਦੇ ਵਿੱਚ ਦੇਖਿਆ ਤਾਂ ਉਹ ਅੱਗ ਬਬੂਲਾ ਹੋ ਗਿਆ। ਪਤੀ ਰਬੀਨਾ ਦੇ ਨਾਲ ਗੁੱਸਾ ਕਰਨਾ ਸ਼ੁਰੂ ਕਰ ਦਿੰਦਾ। ਇਸੇ ਤੋਂ ਬਾਅਦ ਰਬੀਨਾ ਦੂਸਰੇ ਕਮਰੇ ਦੇ ਵਿੱਚ ਜਾਂਦੀ ਆ, ਇੱਕ ਚੁੰਨੀ ਲੈ ਕੇ ਆਉਂਦੀ ਆ ਤੇ ਉਸੇ ਨਾਲ ਆਪਦੇ ਪਤੀ ਦਾ ਗਲ ਘੁੱਟ ਦਿੰਦੀ ਆ, ਉਸ ਨੂੰ ਮਾਰ ਦਿੰਦੀ ਆ। ਤੇ ਫਿਰ ਰਬੀਨਾ ਆਪਦੇ ਪਤੀ ਦੀ ਲਾਸ਼ ਕੋਲ ਖੜੇ ਹੋ ਕੇ ਉੱਥੇ ਹੀ ਪ੍ਰੇਮੀ ਦੇ ਨਾਲ ਸੰਬੰਧ ਬਣਾਉਂਦੀ ਆ। ਹਰਿਆਣਾ ਦਾ Bhiwani ਇਲਾਕਾ, ਰਵੀਨਾ ਨਾਂ ਦੀ ਇੱਕ ਔਰਤ, ਉਸਨੇ ਇੰਸਟਾਗ੍ਰਾਮ ਤੇ ਹੀ ਖੁਦ ਨੂੰ ਸਿੰਗਲ ਮਦਰ ਵਜੋਂ ਦਿਖਾਇਆ ਹੋਇਆ ਸੀ ਤੇ ਇੰਸਟਾਗ੍ਰਾਮ ਤੇ ਉਹ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਸੀ, ਪਰ ਇੰਸਟਾਗ੍ਰਾਮ ਰੁਪਏ ਨਹੀਂ ਦਿੰਦਾ ਤੇ ਇਸੇ ਕਰਕੇ ਉਸਨੇ YouTube ਤੇ ਵੀ ਆਪਦਾ ਇੱਕ ਚੈਨਲ ਖੋਲ੍ਹ ਲਿਆ ਤੇ ਉੱਥੇ ਵੀ ਵੀਡੀਓਜ਼ ਪਾਉਣ ਲੱਗ ਗਈ। ਤਾਂ ਫਿਰ ਮੋਟੀ ਕਮਾਈ ਹੋਣੀ ਸ਼ੁਰੂ ਹੋ ਗਈ। ਉਸਨੇ ਸੋਚਿਆ ਕਿ ਪਤੀ ਪੂਰਾ ਦਿਨ ਕੰਮ ਕਰਕੇ ਕਿੰਨਾ ਕਮਾ ਲੈਂਦਾ ਹੈ, ਤਾਂ ਉਸਨੇ ਸੋਚਣਾ ਸ਼ੁਰੂ ਕਰਤਾ ਕਿ ਮੈਂ ਜੇਕਰ YouTube ਤੇ ਕੰਮ ਕਰਦੀ ਹਾਂ ਤਾਂ ਹੋਰ ਵੀ ਜ਼ਿਆਦਾ ਪੈਸਾ ਕਮਾ ਸਕਦੀ ਹਾਂ, ਤੇ ਇਸੇ ਲਈ ਉਸਨੇ ਪਤੀ ਨੂੰ ਛੱਡਣ ਦਾ ਫੈਸਲਾ ਵੀ ਕਰ ਲਿਆ। ਉਸ ਨੂੰ ਇੱਕ ਭਰਮ ਹੋ ਚੁੱਕਿਆ ਸੀ ਕਿ ਲੋਕ ਉਸ ਨੂੰ ਦੇਖਣਾ ਤੇ ਸੁਣਨਾ ਚਾਹੁੰਦੇ ਨੇ ਤੇ ਪਸੰਦ ਕਰਦੇ ਨੇ, ਪਰ ਸ਼ਾਇਦ ਉਹ ਇਹ ਭੁੱਲ ਗਈ ਸੀ ਕਿ ਜਿਸ ਤਰ੍ਹਾਂ ਦੀਆਂ ਵੀਡੀਓਜ਼ ਉਹ ਅਪਲੋਡ ਕਰਦੀ ਆ, ਉਹ ਸਿਰਫ ਇੱਕ ਖਾਸ ਤਬਕੇ ਦੁਆਰਾ ਹੀ ਪਸੰਦ ਕੀਤੀਆਂ ਜਾਂਦੀਆਂ ਨੇ। ਉਸਨੇ ਪਤੀ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਇੱਕ ਅਜਿਹੇ ਆਦਮੀ ਦੀ ਤਲਾਸ਼ ਸ਼ੁਰੂ ਕਰਤੀ ਜੋ ਪੈਸੇ ਵਾਲਾ ਹੋਵੇ ਤੇ YouTube ਬਾਰੇ ਕੁਝ ਜਾਣਦਾ ਹੋਵੇ। ਤੇ ਇਸੇ ਦੌਰਾਨ ਉਸ ਦੀ ਮੁਲਾਕਾਤ ਉਸ ਦੇ ਪੜੋਸ ਦੇ ਵਿੱਚ ਹੀ ਰਹਿੰਦੇ ਸੌਰਭ ਨਾਂ ਦੇ ਇੱਕ ਲੜਕੇ ਦੇ ਨਾਲ ਹੁੰਦੀ ਆ, ਜੋ ਖੁਦ ਇੱਕ ਯੂਟਿਊਬਰ ਸੀ। ਫਿਰ ਦੋਨੇ ਆਪਸ ਦੇ ਵਿੱਚ ਮਿਲਣ ਜੁਲਣ ਲੱਗ ਗਏ ਤੇ ਇਹ ਵੀ ਡਿਸਕਸ਼ਨ ਕਰਨ ਲੱਗ ਗਏ ਕਿ ਕਿਸ ਤਰ੍ਹਾਂ ਦੀਆਂ ਵੀਡੀਓਜ਼ ਲੋਕਾਂ ਨੂੰ ਪਸੰਦ ਆਉਣਗੀਆਂ। ਦੂਸਰੇ ਪਾਸੇ ਸੌਰਭ ਖੁਦ ਵੀ ਰਵੀਨਾ ਦੀਆਂ ਵੀਡੀਓ ਸ਼ੂਟ ਕਰਕੇ ਆਪ ਦੇ ਚੈਨਲ ਤੇ ਅਪਲੋਡ ਕਰ ਦਿਆ ਕਰਦਾ ਸੀ। ਉਧਰ ਰਵੀਨਾ ਦੇ ਪਤੀ ਪ੍ਰਵੀਨ ਨੂੰ ਵੀ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਤੇਰੀ ਪਤਨੀ ਬੜੀਆਂ ਵਧੀਆ ਰੀਲਸ ਪਾਉਂਦੀ ਆ ਤੇ ਉਹ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀਆਂ ਨੇ। ਤਾਂ ਉਸ ਦੇ ਦੁਆਰਾ ਜਦੋਂ ਆਪਣੀ ਪਤਨੀ ਦੀਆਂ ਬਣਾਈਆਂ ਹੋਈਆਂ ਇਹ ਰੀਲਸ ਦੇਖੀਆਂ ਜਾਂਦੀਆਂ ਨੇ ਕਿ ਉਹ ਕਿਸ ਤਰ੍ਹਾਂ ਦੀਆਂ ਰੀਲਸ ਪਾਉਂਦੀ ਆ, ਤਾਂ ਉਸਨੇ ਸੋਚਿਆ ਕਿ ਉਸਦੀ ਪਤਨੀ ਉਸਦੇ ਹੱਥਾਂ ਚੋਂ ਨਿਕਲ ਚੁੱਕੀ ਆ, ਹੁਣ ਉਹ ਉਸਦੇ ਕਾਬੂ ਦੇ ਵਿੱਚ ਨਹੀਂ ਰਹੇਗੀ। ਪਰ ਫਿਰ ਵੀ ਉਸਦੇ ਦੁਆਰਾ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਸਮਝੀ ਨਹੀਂ। ਹੁਣ ਜਦੋਂ ਵੀ ਪ੍ਰਵੀਨ ਘਰੋਂ ਬਾਹਰ ਜਾਂਦਾ, ਸੌਰਭ ਘਰ ਦੇ ਵਿੱਚ ਆਉਂਦਾ ਤੇ ਦੋਨੇ ਸੰਬੰਧ ਬਣਾਉਂਦੇ। ਪ੍ਰਵੀਨ ਨੇ ਇਸ ਤੇ ਅੱਕ ਕੇ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ 26 ਮਾਰਚ 2025 ਦੀ ਤਰੀਕ ਆਉਂਦੀ ਆ। ਪ੍ਰਵੀਨ ਆਪਦੇ ਘਰ ਦੇ ਵਿੱਚ ਆਉਂਦਾ ਤੇ ਦੇਖਦਾ ਕਿ ਉਸਦੀ ਪਤਨੀ ਸੌਰਭ ਦੇ ਨਾਲ ਆਪੱਤੀਜਨਕ ਹਾਲਤ ਦੇ ਵਿੱਚ ਮੌਜੂਦ ਆ। ਇਸ ਤੋਂ ਬਾਅਦ ਉਸਦੇ ਦੁਆਰਾ ਸਾਹਿਲ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪਤਨੀ ਦੂਸਰੇ ਕਮਰੇ ਚੋਂ ਇੱਕ ਦੁਪੱਟਾ ਲੈ ਕੇ ਆਉਂਦੀ ਹੈ ਤੇ ਉਸਦੇ ਦੁਆਰਾ ਉਸਦੇ ਗਲ ਦੇ ਵਿੱਚ ਪਾਉਂਦੀ ਹੈ। ਪ੍ਰਵੀਨ ਦੇ ਦੋਵੇਂ ਹੱਥ ਸੌਰਭ ਦੇ ਦੁਆਰਾ ਫੜ ਲਏ ਗਏ ਸੀ।
ਫਿਰ ਕੁਝ ਹੀ ਸਮੇਂ ਦੇ ਵਿੱਚ ਪਤੀ ਸਦਾ ਲਈ ਮਰ ਚੁੱਕਿਆ ਸੀ। ਫਿਰ ਇਹ ਦੋਨੋਂ ਉਸੇ ਕਮਰੇ 'ਚ ਫਿਰ ਤੋਂ ਸੰਬੰਧ ਬਣਾਉਂਦੇ ਨੇ। ਫਿਰ ਜਦੋਂ ਪਿਆਰ ਦੀ ਖੁਮਾਰੀ ਉਤਰੀ ਤਾਂ ਸੋਚਦੇ ਨੇ ਕਿ ਇਸ ਨੂੰ ਟਿਕਾਣੇ ਕਿੱਥੇ ਲਾਇਆ ਜਾਵੇ। ਪਤਨੀ ਰਵੀਨਾ ਦੇ ਦੁਆਰਾ ਸੌਰਵ ਨੂੰ ਉਸਦੇ ਘਰ ਦੇ ਵਿੱਚ ਭੇਜਿਆ ਜਾਂਦਾ ਤੇ ਕਿਹਾ ਜਾਂਦਾ ਕਿ ਮੈਂ ਤੈਨੂੰ ਬੁਲਾ ਲੂੰਗੀ। ਫਿਰ ਰਾਤ ਦੇ 12:55 ਮਿੰਟ ਦੇ ਉੱਤੇ ਜਦੋਂ ਗਲੀਆਂ ਬਿਲਕੁਲ ਸੁੰਨਸਾਨ ਹੋ ਚੁੱਕੀਆਂ ਸੀ ਤਾਂ ਰਵੀਨਾ ਪ੍ਰੇਮੀ ਨੂੰ ਬੁਲਾਉਂਦੀ ਆ। ਇੱਕ ਬਾਈਕ ਤੇ ਪਤੀ ਨੂੰ ਵਿਚਕਾਰ ਬਿਠਾਉਂਦੇ ਨੇ ਤੇ ਜੋ ਨਾਲਾ ਤੁਸੀਂ ਦੇਖ ਰਹੇ ਹੋ, ਉਹ ਇਸੇ ਦੇ ਅੰਦਰ ਉਸ ਨੂੰ ਸੁੱਟ ਦਿੰਦੇ ਨੇ ਤੇ ਵਾਪਸ ਚਲੇ ਜਾਂਦੇ ਨੇ। ਇਹੀ ਨਹੀਂ, ਇਹਨਾਂ ਨੇ ਆਸ-ਪਾਸ ਦੀਆਂ ਝਾੜੀਆਂ ਵੀ ਉਸ ਦੇ ਉੱਪਰ ਸੁੱਟਤੀਆਂ ਸੀ। ਇਹ ਸਭ 26-27 ਮਾਰਚ ਦੀ ਰਾਤ ਨੂੰ ਕੀਤਾ ਗਿਆ। ਫਿਰ ਉਹ ਅਗਲੀ ਸਵੇਰ ਰੌਲਾ ਪਾਉਂਦੀ ਆ, ਢੋਂਗ ਕਰਦੀ ਆ ਕਿ ਮੇਰੇ ਪਤੀ ਨੂੰ ਭਾਲੋ, ਉਹ ਕੱਲ ਰਾਤ ਦੀ ਲੜਾਈ ਤੋਂ ਬਾਅਦ ਘਰ ਨਹੀਂ ਆਇਆ। ਉਹ ਪੁਲਿਸ ਨੂੰ ਵੀ ਕਹਿੰਦੀ ਆ ਕਿ ਤੁਸੀਂ ਕਿਸੇ ਕੰਮ ਦੇ ਨਹੀਂ ਹੋ। ਇਸੇ ਦੌਰਾਨ ਉਹ ਪਰਿਵਾਰ ਵਾਲਿਆਂ ਨੂੰ ਵੀ ਕਾਫੀ ਮੰਦਾ ਚੰਗਾ ਬੋਲਦੀ ਆ। ਪੁਲਿਸ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਮਿਲਦਾ ਨਹੀਂ। ਪੁਲਿਸ ਵੱਲੋਂ ਕਾਫੀ ਹੱਥ ਪੈਰ ਮਾਰੇ ਜਾਂਦੇ ਨੇ, ਪਰ ਉਸਦਾ ਕੋਈ ਵੀ ਪਤਾ ਨਹੀਂ ਲੱਗ ਪਾਉਂਦਾ। ਫਿਰ ਪਰਿਵਾਰ ਸਾਹਮਣੇ ਆਉਂਦਾ ਤੇ ਉਹਨਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਰਵੀਨਾ ਕਾਫੀ ਵੀਡੀਓਜ਼ ਵਗੈਰਾ ਬਣਾਇਆ ਕਰਦੀ ਸੀ ਤੇ ਸਾਡੇ ਬੇਟੇ ਪ੍ਰਵੀਨ ਨੂੰ ਵੀ ਇਹ ਪਸੰਦ ਨਹੀਂ ਸੀ ਤੇ ਉਹ ਉਸ ਨੂੰ ਰੋਕਿਆ ਵੀ ਕਰਦਾ ਸੀ, ਤਾਂ ਹੋ ਸਕਦਾ ਕਿ ਰਵੀਨਾ ਦੇ ਦੁਆਰਾ ਹੀ ਉਸ ਦੇ ਨਾਲ ਕੁਝ ਕਰ ਦਿੱਤਾ ਗਿਆ ਹੋਵੇ, ਪਰ ਪੁਲਿਸ ਦੇ ਕੋਲ ਕੋਈ ਠੋਸ ਸਬੂਤ ਮੌਜੂਦ ਨਹੀਂ ਸੀ। ਪਰ ਇੰਨੇ ਦੇ ਵਿੱਚ ਅਚਾਨਕ ਹੀ ਪੁਲਿਸ ਨੂੰ ਪ੍ਰਵੀਨ ਦੀ ਬੋਡੀ ਉਸ ਨਾਲੇ ਦੇ ਵਿੱਚੋਂ ਮਿਲ ਜਾਂਦੀ ਹੈ ਤੇ ਪੁਲਿਸ ਨੇ ਉਸੇ ਨਾਲੇ ਦੇ ਆਸ-ਪਾਸ ਤੋਂ ਪੁਲਿਸ ਨੂੰ ਇੱਕ ਸੀਸੀਟੀਵੀ ਕੈਮਰੇ ਵੀ ਮਿਲ ਜਾਂਦੇ ਨੇ। ਪੁਲਿਸ ਨੇ ਜਦੋਂ ਡਿਟੇਲ ਖੰਗਾਲੀ ਤਾਂ ਇਹ ਦੋਵੇਂ ਪੁਲਿਸ ਨੂੰ ਉਸੇ ਬਾਈਕ ਤੇ ਉਸ ਨਾਲੇ ਦੇ ਵਿੱਚ ਘੜੀਸ ਕੇ ਪ੍ਰਵੀਨ ਨੂੰ ਸੁੱਟਦੇ ਹੋਏ ਨਜ਼ਰ ਆ ਜਾਂਦੇ ਨੇ, ਦਿਖ ਜਾਂਦੇ ਨੇ। ਪੁਲਿਸ ਨੂੰ ਫੋਨ ਲੋਕੇਸ਼ਨ ਵਗੈਰਾ ਤੋਂ ਕਨਫਰਮ ਹੋ ਜਾਂਦਾ ਕਿ ਇਹ ਦੋਨੋਂ ਰਵੀਨਾ ਤੇ ਸੌਰਵ ਹੀ ਨੇ। ਫਿਰ ਪੁਲਿਸ ਨੇ ਸੌਰਵ ਤੇ ਰਵੀਨਾ ਨੂੰ ਚੱਕਿਆ, ਪੁੱਛਗਿੱਛ ਕੀਤੀ ਤਾਂ ਇੱਕ ਕਹਾਣੀ ਸਾਹਮਣੇ ਆਉਂਦੀ ਹੈ ਕਿ ਜੋ ਰਵੀਨਾ ਸੀ, ਉਹ ਇੱਕ ਅਮੀਰਾਂ ਵਾਲੀ ਜ਼ਿੰਦਗੀ ਚਾਹੁੰਦੀ ਸੀ ਤੇ ਪਤੀ ਤੋਂ ਹਮੇਸ਼ਾ ਹੀ ਛੁਟਕਾਰਾ ਪਾਉਣ ਬਾਰੇ ਸੋਚਿਆ ਕਰਦੀ ਸੀ ਤੇ ਇਸੇ ਦੇ ਚੱਲਦਿਆਂ ਉਸਨੇ ਰੀਲਾਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਸੌਰਵ ਦੇ ਨਾਲ ਵੀ ਸੰਬੰਧ ਬਣਾਏ। ਤੇ ਫਿਰ ਜਦੋਂ ਪਤੀ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਤਾਂ ਉਸਨੇ ਆਪਦੇ ਪ੍ਰੇਮੀ ਦੇ ਨਾਲ ਮਿਲ ਕੇ ਉਸ ਨੂੰ ਮੌਤ ਦੀ ਨੀਂਦ ਸੁਲਾਤਾ। ਉਸਨੇ ਇਹ ਵੀ ਦੱਸਿਆ ਕਿ ਇਹ ਸਭ ਅਚਾਨਕ ਨਹੀਂ ਸੀ ਹੋਇਆ, ਬਲਕਿ ਉਹਨਾਂ ਨੇ ਪਹਿਲਾਂ ਹੀ ਪ੍ਰਵੀਨ ਨੂੰ ਟਿਕਾਣੇ ਲਾਉਣ ਦੇ ਬਾਰੇ ਵਿੱਚ ਪਲਾਨ ਬਣਾ ਲਿਆ ਸੀ। ਹੁਣ ਇਹ ਦੋਨੋਂ ਜਾਣੀ ਰਵੀਨਾ ਤੇ ਸੌਰਵ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਅੱਗੇ ਦੀ ਕਾਰਵਾਈ ਇਹਨਾਂ ਦੋਨਾਂ ਦੇ ਉੱਪਰ ਕੀਤੀ ਜਾ ਰਹੀ ਆ। ਤਾਂ ਜਰਾ ਸੋਚੋ ਕਿ ਕਿਸ ਤਰੀਕੇ ਦੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ, ਜਿੱਥੇ ਇਸ ਤੋਂ ਪਹਿਲਾਂ ਮੁਸਕਾਨ ਤੇ ਸੌਰਵ ਵਾਲਾ ਕਾਂਡ ਹੋਇਆ, ਜਦੋਂ ਉਸ ਦੇ ਦੁਆਰਾ ਆਪਣੇ ਪਤੀ ਨੂੰ ਇੱਕ ਨੀਲੇ ਡਰਮ ਦੇ ਵਿੱਚ ਪੈਕ ਕਰ ਦਿੱਤਾ ਗਿਆ ਸੀ, ਤੇ ਹੁਣ ਇਹ ਔਰਤ ਜਿਸ ਦੇ ਦੁਆਰਾ ਆਪਣੇ ਪਤੀ ਨੂੰ ਮਾਰ ਕੇ ਬਾਈਕ ਦੇ ਉੱਤੇ ਖੁਦ ਹੀ ਲਿਜਾ ਕੇ ਨਾਲੇ ਦੇ ਵਿੱਚ ਸੁੱਟ ਆਇਆ ਏ, ਉਹ ਵੀ ਆਪਣੇ ਪ੍ਰੇਮੀ ਦੇ ਨਾਲ ਜਾ ਕੇ, ਤੇ ਉਸ ਦੇ ਕੋਲ ਬੈਠ ਕੇ ਸੰਬੰਧ ਵੀ ਬਣਾਏ ਜਾਂਦੇ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।